ਵਿਆਹ ਦਾ ਸੋਚਿਆ ਸੀ, ਸੁਪਨਾ ਲਿਆ ਸੀ ਮੇਰਾ ਵਿਆਹ ਹੋਊਗਾ?
ਨਹੀਂ।
ਕਿਉਂ?
ਨਹੀਂ ਸੋਚਿਆ ਨਹੀਂ ਜੀ ਮੈਂ।
ਸੋਚਿਆ ਨਹੀਂ ਸੀ?
ਹੂੰ।
ਮਨ 'ਚ ਠਾਣ ਲਿਆ ਸੀ ਕਿ ਸ਼ਾਇਦ ਹੋਣਾ ਹੀ ਨਹੀਂ?
ਹਾਂ, ਹਾਂਜੀ। ਮੈਨੂੰ ਰੋਟੀ ਵੀ ਨਹੀਂ ਬਣਾਉਣੀ ਆਉਂਦੀ।
ਅੱਛਾ, ਰੋਟੀ ਵੀ ਨਹੀਂ ਬਣਾ ਹੁੰਦੀ ਸੀ।
ਹੂੰ।
ਬਾਕੀ ਘਰ ਦੇ ਕੰਮ ਕਰ ਲੈਂਦੇ ਹੋ?
ਹਾਂਜੀ।
ਜ਼ਰੂਰ ਵਿਚਾਰ ਭੈਣੇ ਆਇਆ ਸੀ ਮੇਰੇ ਵੀ ਇੱਕ ਵਾਰੀ।
ਅੱਛਾ,
ਤੁਰਨ ਦੇ ਵਿੱਚ ਦਿੱਕਤ ਆ, ਕਮੀ ਨਾਲੋਂ ਜ਼ਿਆਦਾ ਇਹ ਸੀਗਾ ਕਿਉਂਕਿ ਆਂਹਦੇ ਹੁੰਦੇ ਨਾ ਪਰ ਇਨਸਾਨ ਦੇ ਵਿੱਚ ਜੇ ਇੱਕ ਅੱਧੀ ਕਮੀ ਹੋਵੇ ਤਾਂ ਦੋ ਤਿੰਨ ਗੁਣ ਹੋਰ ਹੁੰਦੇ ਆ। ਸਾਰਿਆਂ ਨਾਲੋਂ ਵਧੀਆ ਚੀਜ਼ ਮੈਨੂੰ ਇਹ ਲੱਗੀ ਕਿ ਇਹਨਾਂ ਦਾ ਅੰਮ੍ਰਿਤ ਛਕਿਆ ਹੋਇਆ।
ਪਰ ਮੈਨੂੰ ਰੱਬ ਤੇ ਪੂਰਾ ਭਰੋਸਾ।
ਰੱਬ ਤੇ ਪੂਰਾ ਭਰੋਸਾ ਸੀ।
ਹਾਂਜੀ।
ਗੁਰਬਾਣੀ ਪੜ੍ਹਦੇ ਹੋ?
ਹਾਂਜੀ, ਮੈਂ ਚੁਪਹਿਰਾ ਕਰਦੀ ਸੀ ਐਤਵਾਰ ਨੂੰ।
ਸਵੇ ਅੱਛਾ, ਐਤਵਾਰ ਨੂੰ ਚੁਪਹਿਰਾ।
ਘਰੇ ਘਰੇ।
ਅੱਛਾ, ਚੁਪਹਿਰਾ ਸਾਹਿਬ।
ਹਾਂਜੀ।
ਤੇ ਲੱਗਦਾ ਕਿ ਉਸ ਵਾਹਿਗੁਰੂ ਨੇ ਤੁਹਾਡੀ ਮਨ ਦੀ ਇੱਛਾ ਪੂਰੀ ਕਰ ਦਿੱਤੀ?
ਹਾਂ, ਮੈਨੂੰ ਤਾਂ ਇਹੀ ਲੱਗਦਾ ਹੁੰਦਾ ਮੈਨੂੰ ਦੀਪ ਸਿੰਘ ਜੀ ਨੇ ਦਿੱਤਾ। ਬਾਬਾ ਦੀਪ।
ਬਾਬਾ ਦੀਪ ਸਿੰਘ ਜੀ ਨੇ ਦਿੱਤਾ ਜੀਵਨ ਸਾਥੀ ਇਹ।
ਹਾਂਜੀ।
ਅੱਛਾ, ਪਹਿਲਾਂ ਵੀ ਬਹੁਤ ਰਿਸ਼ਤੇ ਆਉਂਦੇ ਸੀ?
ਹਾਂ। ਪਹਿਲਾਂ ਵੀ ਬਹੁਤ ਆਉਂਦੇ ਸੀ ਪਰ ਅੰਮ੍ਰਿਤਧਾਰੀਆਂ ਦਾ ਨਹੀਂ ਤਾਂ ਦੂਜਾ ਬਹੁਤ ਆਉਂਦੇ ਸੀ।
ਅੰਮ੍ਰਿਤਧਾਰੀ। ਅੱਛਾ, ਪਰ ਜਦੋਂ ਰਿਸ਼ਤੇ ਆਉਂਦੇ ਸੀ ਫਿਰ ਉਹ ਤੁਹਾਨੂੰ ਦੇਖ ਕੇ ਮਨਾ ਕਰ ਦਿੰਦੇ ਸੀ?
ਮਨਾ ਨਹੀਂ ਕਰਦੇ ਸੀ ਪਰ ਮੈਨੂੰ ਆਏਂ ਹੁੰਦਾ ਸੀ ਮੈਂ ਅੰਮ੍ਰਿਤਧਾਰੀ ਨਾਲ ਵਿਆਹ ਕਰਾਵਾਂ।
ਠੀਕ ਆ।
ਹਾਂ।
ਜਿੱਦਾਂ ਪਹਿਲਾਂ ਰਿਸ਼ਤੇ ਸੀ ਉਹ ਬਿਲਕੁਲ ਸਹੀ ਸਲਾਮਤ ਹੁੰਦੇ ਸੀ ਜਾਂ ਉਹਨਾਂ 'ਚ ਕੋਈ ਨਾ ਕੋਈ ਕਮੀ ਹੁੰਦੀ ਸੀ?
ਨਹੀਂ, ਕਮੀ ਹੁੰਦੀ ਸੀ।
ਅੱਛਾ,
ਹਾਂਜੀ। ਮੈਂ ਰੱਬ ਨੂੰ ਇਹੀ ਇਹੀ ਕਹਿੰਦੀ ਹੁੰਦੀ ਸੀ ਉਹ ਮੈਨੂੰ ਸੰਭਾਲਣ ਵਾਲਾ ਹੋਵੇ।
ਕੋਈ ਸੰਭਾਲਣ ਵਾਲਾ ਹੋਵੇ।
ਹਾਂ, ਮੇਰੇ ਵਾਂਗੂ ਨਾ ਹੋਵੇ।
ਹਾਂ, ਕਿਉਂਕਿ ਤੁਹਾਡੇ ਵਰਗਾ ਹੁੰਦਾ ਤਾਂ ਨਹੀਂ ਤੁਸੀਂ ਇੱਕ ਦੂਜੇ ਨੂੰ ਸੰਭਾਲ ਪਾਣਾ ਸੀ, ਪਰ ਅੱਜ ਇਹ ਗੁਰਸਿੱਖ ਮਿਲੇ ਨੇ ਤੁਹਾਨੂੰ, ਅੱਜ ਪੂਰੀ ਤਰ੍ਹਾਂ ਸਾਂਭ ਸੰਭਾਲ ਕਰਦੇ ਨੇ।
ਹਮ, ਹਮ। ਹਾਂਜੀ, ਪੂਰੀ ਵਧੀਆ।
ਜਿੱਦਾਂ ਹੁਣ ਤੁਸੀਂ ਰੋਟੀ ਨਹੀਂ ਪਕਾ ਹੁੰਦੀ, ਹੱਥ ਨਹੀਂ ਕੰਮ ਕਰਦਾ, ਤਾਂ ਇਹ ਫਿਰ ਨਾਲ ਮਦਦ ਕਰਦੇ ਨੇ।
ਹਾਂਜੀ। ਹਾਂਜੀ ਹਾਂਜੀ, ਪੂਰੀ।
ਹੂੰ।
ਹਮ।
ਦਿਲ ਕਈ ਵਾਰ ਇਮੋਸ਼ਨਲ ਵੀ ਹੋ ਜਾਂਦਾ ਕਿ ਮੈਨੂੰ ਰੱਬ ਨੇ ਬਹੁਤ ਸੋਹਣਾ ਜੀਵਨ ਸਾਥੀ ਦੇ ਦਿੱਤਾ।
ਹਾਂਜੀ ਹਾਂਜੀ।
ਇਕੱਲੇ ਬਹਿ ਕੇ ਕੀ ਸੋਚਦੇ ਹੋ?
ਮੈਂ ਕਹਿੰਦੀ ਮੈਂ ਕਿਤੇ ਇਹੀ ਸੋਚਦੀ ਮੈਨੂੰ ਕੰਮ ਕਿੰਨੇ ਚੰਗੇ ਨਾ, ਰੱਬ ਨੇ ਮੈਨੂੰ ਜੀਵਨ ਸਾਥੀ ਕਿੰਨਾ ਵਧੀਆ ਦਿੱਤਾ।
ਹਾਂ, ਹੁਣ ਮੁਸ਼ਕਿਲ ਆਉਂਦੀ ਹੈ ਜ਼ਿੰਦਗੀ 'ਚ?
ਹਮ।
ਪਹਿਲਾਂ ਜਿੱਦਾਂ ਇੱਕ ਲਾਈਫ ਸੀ ਵਿਆਹ ਤੋਂ ਪਹਿਲਾਂ ਦੀ, ਇੱਕ ਹੁਣ ਵਿਆਹ ਤੋਂ ਬਾਅਦ ਦੀ, ਹੁਣ ਡਿਫਰੈਂਸ, ਅੰਤਰ ਕੀ ਮਹਿਸੂਸ ਕਰਦੇ ਹੋ? ਪਹਿਲਾਂ ਤੁਸੀਂ ਇਕੱਲੇ ਲੜ ਰਹੇ ਸੀ ਜ਼ਿੰਦਗੀ ਨਾਲ, ਅੱਜ ਸਾਥੀ ਮਿਲ ਗਿਆ।
ਹਾਂ, ਹੁਣ ਮੈਂ ਵਧੀਆ।
ਹੂੰ।
ਵਧੀਆ।
ਹਰ ਦੁੱਖ ਸੁੱਖ 'ਚ ਨਾਲ ਖੜੇ ਨੇ ਤੁਹਾਡੇ।
ਹਾਂਜੀ।
ਵਿਆਹ ਦਾ ਸੋਚਿਆ ਸੀ, ਸੁਪਨਾ ਲਿਆ ਸੀ ਮੇਰਾ ਵਿਆਹ ਹੋਊਗਾ?
ਨਹੀਂ।
ਕਿਉਂ?
ਨਹੀਂ ਸੋਚਿਆ ਨਹੀਂ ਜੀ ਮੈਂ।
ਸੋਚਿਆ ਨਹੀਂ ਸੀ?
ਹੂੰ।
ਮਨ 'ਚ ਠਾਣ ਲਿਆ ਸੀ ਕਿ ਸ਼ਾਇਦ ਹੋਣਾ ਹੀ ਨਹੀਂ?
ਹਾਂ, ਹਾਂਜੀ। ਮੈਨੂੰ ਰੋਟੀ ਵੀ ਨਹੀਂ ਬਣਾਉਣੀ ਆਉਂਦੀ।
ਅੱਛਾ, ਰੋਟੀ ਵੀ ਨਹੀਂ ਬਣਾ ਹੁੰਦੀ ਸੀ।
ਹੂੰ।
ਬਾਕੀ ਘਰ ਦੇ ਕੰਮ ਕਰ ਲੈਂਦੇ ਹੋ?
ਹਾਂਜੀ।
ਜ਼ਰੂਰ ਵਿਚਾਰ ਭੈਣੇ ਆਇਆ ਸੀ ਮੇਰੇ ਵੀ ਇੱਕ ਵਾਰੀ।
ਅੱਛਾ,
ਤੁਰਨ ਦੇ ਵਿੱਚ ਦਿੱਕਤ ਆ, ਕਮੀ ਨਾਲੋਂ ਜ਼ਿਆਦਾ ਇਹ ਸੀਗਾ ਕਿਉਂਕਿ ਆਂਹਦੇ ਹੁੰਦੇ ਨਾ ਪਰ ਇਨਸਾਨ ਦੇ ਵਿੱਚ ਜੇ ਇੱਕ ਅੱਧੀ ਕਮੀ ਹੋਵੇ ਤਾਂ ਦੋ ਤਿੰਨ ਗੁਣ ਹੋਰ ਹੁੰਦੇ ਆ। ਸਾਰਿਆਂ ਨਾਲੋਂ ਵਧੀਆ ਚੀਜ਼ ਮੈਨੂੰ ਇਹ ਲੱਗੀ ਕਿ ਇਹਨਾਂ ਦਾ ਅੰਮ੍ਰਿਤ ਛਕਿਆ ਹੋਇਆ।
ਪਰ ਮੈਨੂੰ ਰੱਬ ਤੇ ਪੂਰਾ ਭਰੋਸਾ।
ਰੱਬ ਤੇ ਪੂਰਾ ਭਰੋਸਾ ਸੀ।
ਹਾਂਜੀ।
ਗੁਰਬਾਣੀ ਪੜ੍ਹਦੇ ਹੋ?
ਹਾਂਜੀ, ਮੈਂ ਚੁਪਹਿਰਾ ਕਰਦੀ ਸੀ ਐਤਵਾਰ ਨੂੰ।
ਸਵੇ ਅੱਛਾ, ਐਤਵਾਰ ਨੂੰ ਚੁਪਹਿਰਾ।
ਘਰੇ ਘਰੇ।
ਅੱਛਾ, ਚੁਪਹਿਰਾ ਸਾਹਿਬ।
ਹਾਂਜੀ।
ਤੇ ਲੱਗਦਾ ਕਿ ਉਸ ਵਾਹਿਗੁਰੂ ਨੇ ਤੁਹਾਡੀ ਮਨ ਦੀ ਇੱਛਾ ਪੂਰੀ ਕਰ ਦਿੱਤੀ?
ਹਾਂ, ਮੈਨੂੰ ਤਾਂ ਇਹੀ ਲੱਗਦਾ ਹੁੰਦਾ ਮੈਨੂੰ ਦੀਪ ਸਿੰਘ ਜੀ ਨੇ ਦਿੱਤਾ।
ਬਾਬਾ ਜੀ।
ਬਾਬਾ ਦੀਪ ਸਿੰਘ ਜੀ ਨੇ ਦਿੱਤਾ ਜੀਵਨ ਸਾਥੀ ਇਹ।
ਹਾਂਜੀ।
ਅੱਛਾ, ਪਹਿਲਾਂ ਵੀ ਬਹੁਤ ਰਿਸ਼ਤੇ ਆਉਂਦੇ ਸੀ?
ਹਾਂ। ਪਹਿਲਾਂ ਵੀ ਬਹੁਤ ਹੁੰਦੇ ਸੀ ਪਰ ਅੰਮ੍ਰਿਤਧਾਰੀਆਂ ਦਾ ਨਹੀਂ ਤਾਂ ਦੂਜਾ ਬਹੁਤ ਹੁੰਦੇ ਸੀ।
ਅੰਮ੍ਰਿਤਧਾਰੀ। ਅੱਛਾ, ਪਰ ਜਦੋਂ ਉਹ ਰਿਸ਼ਤੇ ਆਉਂਦੇ ਸੀ ਫਿਰ ਉਹ ਤੁਹਾਨੂੰ ਦੇਖ ਕੇ ਮਨਾ ਕਰ ਦਿੰਦੇ ਸੀ?
ਮਨਾ ਨਹੀਂ ਕਰਦੇ ਸੀ ਪਰ ਮੈਨੂੰ ਆਏਂ ਹੁੰਦਾ ਸੀ ਮੈਂ ਅੰਮ੍ਰਿਤਧਾਰੀ ਨਾਲ ਵਿਆਹ ਕਰਾਵਾਂ।
ਠੀਕ ਆ।
ਹਾਂ।
ਜਿੱਦਾਂ ਪਹਿਲਾਂ ਰਿਸ਼ਤੇ ਸੀ ਉਹ ਬਿਲਕੁਲ ਸਹੀ ਸਲਾਮਤ ਹੁੰਦੇ ਸੀ ਜਾਂ ਉਹਨਾਂ 'ਚ ਕੋਈ ਨਾ ਕੋਈ ਕਮੀ ਹੁੰਦੀ ਸੀ?
ਨਹੀਂ, ਕਮੀ ਹੁੰਦੀ ਸੀ।
ਅੱਛਾ,
ਹਾਂ। ਮੈਂ ਰੱਬ ਨੂੰ ਇਹੀ ਇਹੀ ਕਹਿੰਦੀ ਹੁੰਦੀ ਸੀ ਉਹ ਮੈਨੂੰ ਸੰਭਾਲਣ ਵਾਲਾ ਹੋਵੇ।
ਕੋਈ ਸੰਭਾਲਣ ਵਾਲਾ ਹੋਵੇ।
ਹਾਂ, ਮੇਰੇ ਵਾਂਗੂ ਨਾ ਹੋਵੇ।
ਹਾਂ, ਕਿਉਂਕਿ ਤੁਹਾਡੇ ਵਰਗਾ ਹੁੰਦਾ ਤਾਂ ਨਹੀਂ ਤੁਸੀਂ ਇੱਕ ਦੂਜੇ ਨੂੰ ਸੰਭਾਲ ਪਾਣਾ ਸੀ, ਪਰ ਅੱਜ ਇਹ ਗੁਰਸਿੱਖ ਮਿਲੇ ਨੇ ਤੁਹਾਨੂੰ, ਅੱਜ ਪੂਰੀ ਤਰ੍ਹਾਂ ਸਾਂਭ ਸੰਭਾਲ ਕਰਦੇ ਨੇ।
ਹਮ, ਹਮ। ਹਾਂਜੀ, ਪੂਰੀ ਵਧੀਆ।
ਜਿੱਦਾਂ ਹੁਣ ਤੁਸੀਂ ਰੋਟੀ ਨਹੀਂ ਪਕਾ ਹੁੰਦੀ, ਹੱਥ ਨਹੀਂ ਕੰਮ ਕਰਦਾ, ਤਾਂ ਇਹ ਫਿਰ ਨਾਲ ਮਦਦ ਕਰਦੇ ਨੇ।
ਹਾਂਜੀ। ਹਾਂਜੀ ਹਾਂਜੀ, ਪੂਰੀ।
ਹੂੰ।
ਹਮ।
ਦਿਲ ਕਈ ਵਾਰ ਇਮੋਸ਼ਨਲ ਵੀ ਹੋ ਜਾਂਦਾ ਕਿ ਮੈਨੂੰ ਰੱਬ ਨੇ ਬਹੁਤ ਸੋਹਣਾ ਜੀਵਨ ਸਾਥੀ ਦੇ ਦਿੱਤਾ।
ਹਾਂਜੀ ਹਾਂਜੀ।
ਇਕੱਲੇ ਬਹਿ ਕੇ ਕੀ ਸੋਚਦੇ ਹੋ?
ਮੈਂ ਕਹਿੰਦੀ ਮੈਂ ਕਿਤੇ ਇਹੀ ਸੋਚਦੀ ਮੈਨੂੰ ਕੰਮ ਕਿੰਨੇ ਚੰਗੇ ਨਾ, ਰੱਬ ਨੇ ਮੈਨੂੰ ਜੀਵਨ ਸਾਥੀ ਕਿੰਨਾ ਵਧੀਆ ਦਿੱਤਾ।
ਹਾਂ, ਹੁਣ ਮੁਸ਼ਕਿਲ ਆਉਂਦੀ ਹੈ ਜ਼ਿੰਦਗੀ 'ਚ?
ਹਮ।
ਪਹਿਲਾਂ ਜਿੱਦਾਂ ਇੱਕ ਲਾਈਫ ਸੀ ਵਿਆਹ ਤੋਂ ਪਹਿਲਾਂ ਦੀ, ਇੱਕ ਹੁਣ ਵਿਆਹ ਤੋਂ ਬਾਅਦ ਦੀ, ਹੁਣ ਡਿਫਰੈਂਸ, ਅੰਤਰ ਕੀ ਮਹਿਸੂਸ ਕਰਦੇ ਹੋ? ਪਹਿਲਾਂ ਤੁਸੀਂ ਇਕੱਲੇ ਲੜ ਰਹੇ ਸੀ ਜ਼ਿੰਦਗੀ ਨਾਲ, ਅੱਜ ਸਾਥੀ ਮਿਲ ਗਿਆ।
ਹਾਂ, ਹੁਣ ਮੈਂ ਵਧੀਆ।
ਹੂੰ।
ਵਧੀਆ।
ਹਰ ਦੁੱਖ ਸੁੱਖ 'ਚ ਨਾਲ ਖੜੇ ਨੇ ਤੁਹਾਡੇ?
ਹਾਂਜੀ।